ਵਿਆਹ ਸ਼ਾਦੀਆਂ ਵਾਲੀ coffee ਆਪਾਂ ਬਣਾਉਣ ਲੱਗੇ ਆ ਬਿਨਾ ਮਸ਼ੀਨ ਤੋਂ ਵੀ। ਦੇਖਿਓ ਘਰ ਦੇ ਵਿੱਚ ਕਿੰਨੀ ਬਣਾਉਣੀ ਸੌਖੀ ਆ। ਦੇਖੋ ਕਿੰਨੀ ਵਧੀਆ coffee ਬਣ ਕੇ ਤਿਆਰ ਹੋਈ ਹੈ। ਤੇ ਹੁਣ ਆਪਾਂ ਇੱਕ ਕੱਪ ਦੁੱਧ ਦਾ ਟੋਪੀ ਦੇ ਵਿੱਚ ਪਾ ਲਿਆ, ਗੈਸ ਕਰ ਲਈ ਔਨ ਤੇ ਆਪਾਂ ਪਾਈਆ ਦੁੱਧ ਪਾ ਲਿਆ। ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਆਉਣ ਦੇਵਾਂਗੇ ਤੇ ਆਪਾਂ ਇੱਕ ਚਮਚਾ ਚੀਨੀ ਦਾ ਪਾਇਆਗਾ, ਤੁਸੀਂ ਇੱਥੇ ਸ਼ੱਕਰ ਵੀ ਪਾ ਸਕਦੇ ਹੋ। ਤੇ ਹੁਣ ਦੁੱਧ ਨੂੰ ਚੰਗੀ ਤਰ੍ਹਾਂ ਆਪਾਂ ਉਬਾਲ ਦੇਣਾ ਉੱਪਰ ਤੱਕ। ਜਦੋਂ ਤੱਕ ਦੁੱਧ ਉਬਲਣ ਲੱਗ ਗਿਆ, ਉਦੋਂ ਤੱਕ ਆਪਾਂ ਇਹਨੂੰ ਫਿਰ ਥੱਲੇ ਲਾਹ ਲੈਣਾਗਾ। ਹੁਣ ਚੰਗੀ ਤਰ੍ਹਾਂ ਉਬਾਲ ਆ ਗਿਆ। ਆਪਾਂ ਇੱਕ ਪੌਚ coffee ਦਾ ਲੈਣਾ, ਪਾਈਆ ਦੇ ਵਿੱਚ ਇੱਕ ਪੌਚ ਪਾਉਣਾ। ਜੇ ਤੁਸੀਂ ਅੱਧਾ ਕਿਲੋ ਦੁੱਧ ਪਾਇਆ ਤਾਂ ਦੋ ਪੌਚ ਪਾ ਸਕਦੇ ਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਉਬਲਿਆ ਹੋਇਆ ਦੁੱਧ। ਉਬਲਿਆ ਹੋਇਆ ਦੁੱਧ ਪਾ ਕੇ ਆਪਾਂ ਦੁੱਧ ਨੂੰ ਚੰਗੀ ਤਰ੍ਹਾਂ ਫੈਂਟ ਲੈਣਾ। ਕਈ ਲੋਕ ਕੀ ਕਰਦੇ ਨੇ, ਬਹੁਤ ਸਾਰੀ ਮਿਹਨਤ ਕਰਦੇ ਆ ਕਿ ਫੈਂਟੀ ਜਾਂਦੇ, ਫੈਂਟੀ ਜਾਂਦੇ ਆ, ਪਰ ਇੰਨਾ ਵੀ ਫੈਂਟਣ ਦੀ ਲੋੜ ਨਹੀਂ। ਬਹੁਤ ਹੀ ਨਾਰਮਲ ਜਿਹੇ ਤਰੀਕੇ ਨਾਲ ਇੱਕ ਦੋ ਵਾਰੀ ਕੱਪ ਉਧਰ ਉਧਰ ਹੀ ਪਾਉਣ ਨਾਲ ਇਹ ਦੁੱਧ ਹੈ ਜਿਹੜਾ ਫੈਂਟਿਆ ਜਾਂਦਾ ਹੈਗਾ। ਬਿਨਾਂ ਮਸ਼ੀਨ ਤੋਂ ਫੈਂਟਿਆ ਹੋਇਆ ਦੁੱਧ ਇਸ ਤਰ੍ਹਾਂ ਘਰ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ। ਹੁਣ ਤੁਸੀਂ ਦੇਖ ਸਕਦੇ ਹੋ ਦੁੱਧ ਦੇ ਵਿੱਚ ਝੱਗ ਹੈ ਜਿਹੜੀ ਕਿੰਨੀ ਆ ਗਈ, ਬਿਲਕੁਲ coffee ਵਰਗੀ, ਜਿਵੇਂ ਮਸ਼ੀਨ ਦੇ ਨਾਲ ਝੱਗ ਆਉਂਦੀ ਹੁੰਦੀ ਉਸੇ ਤਰ੍ਹਾਂ ਆ ਗਈ। ਤੇ ਹੁਣ ਆਪਾਂ ਇਹ ਕੱਪ ਲੈ ਲਏ ਨੇ, coffee ਵਾਲੇ ਕੱਪ, ਤੇ ਉਹਨਾਂ ਦੇ ਵਿੱਚ ਆਪਾਂ ਇਹ coffee ਹੈ ਜਿਹੜੀ ਪਾ ਲਵਾਂਗੇ। ਹੁਣ ਆਪਾਂ ਚਾਕਲੇਟ ਪਾਊਡਰ ਪਾ ਦੇਵਾਂਗੇ ਤੇ ਦੇਖੋ ਫਿਰ ਜੀ ਆਪਣੀ ਕਿੰਨੀ coffee ਵਧੀਆ ਬਣ ਕੇ ਟੇਸਟੀ ਤਿਆਰ ਹੋ ਗਈ।